ਜੈ ਹੋ ਗੁੱਗਾ ਜਾਹਰ ਪੀਰ ਦੀ ਜੈ। ਇਹ ਦਰਬਾਰ ਆਪਣਾ ਜੀ ਪਿਛਲੇ ਸਾਲ 2023 ਚ 16 ਮਈ ਸਥਾਪਿਤ ਹੋਇਆ। ਇਹ ਆਪਣਾ ਵਿਕਾਸ ਨਗਰ ਸਿਉਣਾ ਰੋਡ ਨੇੜੇ ਦਰਬਾਰ ਪੈਂਦਾ। ਇੱਥੇ ਆਪਣੇ ਨਾਲ ਬਹੁਤ ਵਧੀਆ ਸੰਗਤ ਜੁੜੀ ਹੈ। ਇੱਥੇ ਦਰਬਾਰ ਇੱਕ ਦੋ ਦਰਬਾਰ ਹੋਰ ਵੀ ਆ, ਉੱਥੇ ਵੀ ਵਧੀਆ ਸੰਗਤ ਦੇ ਭਲੇ ਹੁੰਦੇ ਨੇ। ਇੱਥੇ ਵੀ ਆਉਂਦੀ ਆਪਣੇ ਲਵੇ ਦੂਰੋਂ ਚੱਲ ਕੇ ਸੰਗਤ। ਠੀਕ ਹੈ ਨਾ ਜੀ? ਦੇਖੋ ਹੁਣ ਜਿਵੇਂ ਪਤਾ ਆਪਾਂ ਨੂੰ ਕੱਲ੍ਹ ਜਨਮ ਅਸ਼ਟਮੀ ਦਾ ਪ੍ਰੋਗਰਾਮ ਸੀ, ਅੱਜ ਗੁੱਗਾ ਨੌਮੀ ਦਾ ਭੰਡਾਰਾ ਸੀ। ਬਹੁਤ ਵਧੀਆ ਸੰਗਤ ਦਾ ਸਹਿਯੋਗ ਸੀ, ਪੂਰਾ ਮਹੱਲਾ, ਪੂਰੇ ਬਾਹਰੋਂ ਵੀ ਸੰਗਤ ਜੁੜੀ, ਸਾਰੀ ਸੰਗਤ ਜੁੜੀ।
ਜੇ ਆਪਾਂ ਗੱਲ ਕਰੀਏ ਤੇ ਇਸ ਮਾੜੀ ਦੀ ਸਥਾਪਨਾ ਤੋਂ ਪਹਿਲਾਂ ਆਪ ਜੀ ਦੇ ਕਿੱਥੇ ਕਿੱਥੇ ਸੇਵਾ ਨਿਭਾਈ ਹੈ ਜੀ?
ਆਪਾਂ ਨੇ ਜੀ, ਮੇਰਾ ਪਿੰਡ ਹੈਗਾ ਰੋਡਗੜ੍ਹ ਸਾਹਿਬ, ਆਪਣੀ ਘਰੇ ਗੱਦੀ ਆ, ਉੱਥੇ ਸੇਵਾ ਕਰਦੇ ਸੀ। ਉਸ ਤੋਂ ਬਾਅਦ ਪੀਰ ਮਹਾਰਾਜ ਦੀ ਕਿਰਪਾ ਹੋਈ, ਦਰਬਾਰ ਦੀ ਸੇਵਾ ਦਿੱਤੀ। ਚਲੋ ਜਿੰਨੇ ਕੁ ਜੋਗੇ ਹੈਗੇ ਆ, ਸੇਵਾ ਕਰ ਰਹੇ ਮਹਾਰਾਜ ਦੀ। ਸੰਗਤ ਦਾ ਭਲਾ ਹੋ ਰਿਹਾ, ਸੰਗਤ ਬਹੁਤ ਵਧੀਆ ਜੁੜ ਗਈ ਆਪਣੇ ਨਾਲ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਇੱਥੇ ਆਉਂਦੇ ਨੇ, ਜਿਨ੍ਹਾਂ ਨੂੰ ਇੱਥੇ ਗੱਲ ਦਾ ਨਹੀਂ ਪਤਾ, ਜਿਵੇਂ ਆਪਾਂ ਗੱਲ ਕਈ ਵਾਰੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ, ਉਹਨਾਂ ਨੂੰ ਕੀ ਸੰਦੇਸ਼
ਹਾਂਜੀ। ਦੇਖੋ ਜੀ, ਉਹਨਾਂ ਨੂੰ ਇਹ ਸੰਦੇਸ਼ ਆ ਕਿ ਆਪਣਾ ਇੱਕ ਵਾਰ ਦਰਬਾਰ 'ਤੇ ਜ਼ਰੂਰ ਸਲਾਮ ਕਰਨ ਪੀਰ ਸਾਹਿਬ ਨੂੰ। ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਉਹ ਪੀਰ ਮਹਾਰਾਜ ਜ਼ਰੂਰ ਦੁੱਖ ਤਕਲੀਫ ਦੂਰ ਕਰਨਗੇ।
ਸੰਗਤਾਂ ਦੇ ਭਲੇ ਵਾਸਤੇ ਜਿਹੜੇ ਨਹੀਂ ਇੱਥੇ ਆ ਸਕਦੇ, ਉਹਨਾਂ ਵਾਸਤੇ ਵਿਸ਼ੇਸ਼ ਸਹਿਯੋਗ ਵੀ ਕੀ ਕਹਿੰਦੇ ਹੋ ਵੀ ਕਈਆਂ ਦੇ ਘਰ ਦੁੱਖ ਹੁੰਦੇ ਨੇ, ਕਈਆਂ ਦਾ ਪ੍ਰੋਬਲਮ ਹੁੰਦੀ, ਉਹਨਾਂ ਬਾਰੇ ਕੋਈ ਖਾਸ?
ਉਹਨਾਂ ਬਾਰੇ ਦੇਖੋ ਜੀ, ਹੁਣ ਜਾਂ ਤਾਂ ਫੋਨ 'ਤੇ ਕਿਸੇ ਨਾਲ ਗੱਲ ਹੋ ਸਕੇ, ਸਾਡਾ ਸੰਪਰਕ ਨੰਬਰ ਲੈ ਜਾਓ, ਠੀਕ ਹੈ ਨਾ, ਜਿਵੇਂ ਵੀ ਹੋ ਸਕਦਾ ਫੋਨ 'ਤੇ ਗੱਲ ਕਰ ਲਓ। ਦੂਰੋਂ ਚੱਲ ਕੇ ਸੰਗਤ ਆ ਸਕਦੀ ਆ, ਦੂਰੋਂ ਆ ਜਾਣ। ਇੱਥੇ ਨੇੜੇ ਤੇੜੇ ਹਜੇ ਕਿਸੇ ਨੂੰ ਦਰਬਾਰ ਬਾਰੇ ਇੰਨਾ ਪਤਾ ਨਹੀਂ, ਕਿ ਉਹ ਸਾਈਡ 'ਤੇ ਆ ਜਾਂਦਾ। ਜਦੋਂ ਵੀ ਪਤਾ ਲੱਗ ਜਾਏਗਾ, ਸੰਗਤ ਆਪ ਜੁੜੇਗੀ ਨਾਲ।
ਜਿਹੜੇ ਲੋਕਾਂ ਦਾ ਸਹਿਯੋਗ ਰਿਹਾ, ਉਹਨਾਂ ਬਾਰੇ ਕੀ ਕਹਿੰਦੇ?
ਉਹਨਾਂ ਦਾ ਸਹਿਯੋਗ ਬਹੁਤ ਵਧੀਆ ਰਿਹਾ, ਬਹੁਤ ਵਧੀਆ ਆਪਣੀ ਸੇਵਾ ਨਿਭਾਈ, ਬਹੁਤ ਵਧੀਆ ਭੂਮਿਕਾ, ਬਹੁਤ ਵਧੀਆ ਲੰਗਰ ਪਾਣੀ।
ਸਮਈਆਂ ਦੀ ਗੱਲ ਕਰੀਏ, ਰਾਤ ਸਮਈਏ ਕਿੱਥੋਂ ਕਿੱਥੋਂ ਆਏ ਸੀ?
ਸਮਈਏ ਰਾਮਾ ਸਿੰਘ ਲਚਕਾਣੀ ਪਿੰਡ।
ਹਾਂਜੀ।
ਹਾਂਜੀ।
ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਸੰਦੀਪ ਵਿੱਕੀਨਾਥ ਰੋਡ ਜਗੀਰ ਤੋਂ।
ਅੱਛਾ ਜੀ।
ਹਾਂਜੀ।
ਧੰਨਵਾਦ।
ਫਤਿਹਗੜ੍ਹ ਸਾਹਿਬ ਇਹ ਮਾੜੀ ਦਾ ਮੇਲਾ ਜਿਹੜਾ ਬਾਬਾ ਜੀ ਦਾ ਜਨਮ ਦਿਨ ਹੈ। ਇੱਥੇ ਇਹਨਾਂ ਦੇ ਪਰਿਵਾਰ, ਗੁੱਡੂ ਭਗਤ ਸਿੰਘ ਦੇ ਪਰਿਵਾਰ ਦਾ ਬਹੁਤ ਬੜਾ ਸਹਿਯੋਗ ਹੈ ਜੀ। ਤੇ ਇੱਥੇ ਲੋਕਾਂ ਦੇ ਦੁੱਖ ਦੂਰ ਹੁੰਦੇ ਹਨ ਜੀ। ਤੇ ਇੱਥੇ ਆਪਣਾ ਸਾਰੇ ਪਿੰਡਾਂ ਦਾ ਬਹੁਤ ਹੀ ਵਿਸ਼ਵਾਸ ਬਣਾ ਹੋਇਆ ਜੀ। ਤੇ ਆਪਣੇ ਸੇਵਾਦਾਰਾਂ ਵੱਲੋਂ ਬਹੁਤ ਹੀ ਸ਼ਰਧਾ ਨਾਲ ਇਹ ਹਰੇਕ ਸਾਲ ਇਹ ਮੇਲਾ ਮਨਾਇਆ ਜਾਂਦਾ ਹੈ ਜੀ। ਤੇ ਆਪਣਾ
ਉਹ ਥਾਲ ਲੈ ਚੱਕ ਭਾਂਡੇ।
ਬਸ ਗਿਆ ਓਏ। ਬਸ ਕੋਈ ਨਹੀਂ।
ਇਹ ਤਾਂ ਪੁਰਾਣੀ।
ਤੁਸੀਂ ਕਿੰਨਾ ਚਿਰ ਹੋ ਗਿਆ ਸੇਵਾ ਕਰਦੇ ਨੂੰ?
ਮੇਰੀ 60 ਸਾਲ ਦੀ।
ਤੇ ਕਿੰਨਾ ਚਿਰ ਕੀਤੀ ਸੇਵਾ?
ਸੱਤਵੀਂ ਚ ਪੜ੍ਹਦਾ ਜਦੋਂ ਮੈਂ।
ਉਸ ਤੋਂ ਪਹਿਲਾਂ ਕੌਣ ਕਰਦੇ ਸੀਗੇ?
ਸਾਡੇ ਬਾਬਾ ਜੀ।
ਅੱਛਾ ਜੀ, ਮਤਲਬ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ।
ਪੀੜ੍ਹੀ ਤੋਂ ਪੀੜ੍ਹੀ ਚੱਲ ਰਹੀ ਹੈ।
ਤੇ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ, ਪ੍ਰਬੰਧਕ ਕਮੇਟੀ ਦੇ ਵਿੱਚ ਪ੍ਰਧਾਨ ਜੀ ਕੌਣ ਨੇ, ਹੋਰ ਜਿਹੜੇ ਅਸੀਂ ਮੈਂਬਰ ਨੇ, ਉਹਨਾਂ ਬਾਰੇ ਜਾਣਕਾਰੀ ਦਿਓ।
ਇਹ ਦਿੱਲੀ ਪ੍ਰਧਾਨ ਔਰ ਜੋ ਸਾਧ ਸੰਗਤ, ਸਾਰੇ ਪਿੰਡਾਂ ਦੀ ਸੰਗਤ ਜੁੜੀ ਹੋਈ ਹੈ ਨਾਲ।
ਤੇ ਜੇ ਆਪਾਂ ਭੰਡਾਰੇ ਦੀ ਗੱਲ ਕਰੀਏ, ਇਸ ਤੋਂ ਇਲਾਵਾ ਜਿਹੜੇ ਹੋਰ ਸੇਵਾਦਾਰ ਹੈਗੇ ਨੇ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਸਪੈਸ਼ਲ ਤੌਰ 'ਤੇ?
ਮਤਲਬ ਆਨੰਦ ਪ੍ਰਕਾਸ਼ ਦੇ ਗੁਰੂ ਮਾਸਟਰ ਜੀ, ਇਹਨਾਂ ਨੇ ਵੀ ਸੇਵਾ ਕਰ ਰਹੇ ਨੇ।
ਠੀਕ ਹੈ। ਜਿਹੜੇ ਜਿਹੜੇ ਇੱਥੇ ਭਗਤ ਜਨ ਆਉਂਦੇ ਨੇ, ਉਹਨਾਂ ਦੀਆਂ ਅਸੀਂ ਮੁਰਾਦਾਂ ਪੂਰੀਆਂ ਦੀ ਗੱਲ ਕਰੀਏ, ਕਿੰਨਾ ਕਿੰਨਾ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੋਈਆਂ ਨੇ?
ਉੱਥੇ ਦੇ ਸਾਰੇ ਮਸਲੇ ਹੱਲ ਹੋ ਰਹੇ।
ਅੱਛਾ ਜੀ। ਤੇ ਕੀ ਕਹਿਣਾ ਚਾਹੋਗੇ ਜਿਨ੍ਹਾਂ ਲੋਕਾਂ ਦਾ ਸਹਿਯੋਗ ਦਿੱਤਾ ਉਹਨਾਂ ਦਾ?